ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਸੰਗਤ ਜੀ, ਅੱਜ ਇੱਕ ਮਹਾਨ ਦਿਹਾੜਾ ਹੈ। ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਨੇ ਸ੍ਰੀ ਗੁਰੂ ਅਮਰਦਾਸ ਸਾਹਿਬ ਤੀਸਰੇ ਪਾਤਸ਼ਾਹ ਨੂੰ, ਜੋ ਆਪਣੇ ਨਗਰ ਬਾਸਰਕੀ ਕਲਾਂ ਆ ਗਏ ਸਨ, ਉੱਥੇ ਕੋਠੇ 'ਚੋਂ ਪ੍ਰਗਟ ਕੀਤਾ। ਜਦੋਂ ਗੋਇੰਦਵਾਲ ਸਾਹਿਬ ਤੋਂ ਗੁਰੂ ਅੰਗਦ ਪਾਤਸ਼ਾਹ ਦੇ ਪੁੱਤਰਾਂ ਨੇ ਵਿਰੋਧਤਾ ਕੀਤੀ ਤੇ ਤੀਸਰੇ ਪਾਤਸ਼ਾਹ ਜੀ ਆਪਣੇ ਨਗਰ ਇਸ ਇੱਕ ਕੱਚੇ ਕੋਠੇ ਦੇ ਵਿੱਚ ਆਣ ਕੇ ਬਿਰਾਜਮਾਨ ਹੋ ਗਏ। ਬਾਗੀਆਂ ਦਾ ਕੋਠਾ ਸੀ ਤੇ ਲਿਖ ਕੇ ਲਾ ਦਿੱਤਾ, ਜਿਹੜਾ ਬੂਹਾ ਖੋਲ੍ਹੇ ਉਹ ਮੇਰਾ ਸਿੱਖ ਨਹੀਂ। ਤੇ ਬਾਬਾ ਬੁੱਢਾ ਸਾਹਿਬ ਨੂੰ ਬੇਨਤੀ ਕੀਤੀ ਕਿ ਆਪ ਜੀ ਨੂੰ ਪਤਾ ਕਿੱਥੇ ਜੋਤ ਆ। ਤੇ ਬਾਬਾ ਬੁੱਢਾ ਸਾਹਿਬ ਜੀ ਨੇ ਬਹਾਨੇ ਦੇ ਨਾਲ ਸੰਗਤਾਂ ਨੂੰ ਘੋੜੀ ਅੱਗੇ ਅੱਗੇ ਲਾਈ। ਸੰਗਤਾਂ ਜਾਪ ਕਰਦਿਆਂ ਹੋਏ ਇਸ ਕੋਠੇ ਦੇ ਲਾਗੇ ਆ ਗਈਆਂ, ਜਿੱਥੇ ਹੁਣ ਗੁਰਦੁਆਰਾ ਸੰਨ ਸਾਹਿਬ ਬਣਿਆ ਹੈ। ਇੱਥੇ ਆਣ ਕੇ ਪੜ੍ਹਿਆ ਤੇ ਉੱਤੇ ਲਿਖਿਆ ਹੈ, ਜਿਹੜਾ ਬੂਹਾ ਖੋਲ੍ਹੇ ਮੇਰਾ ਸਿੱਖ ਨਹੀਂ। ਬਾਬਾ ਬੁੱਢਾ ਸਾਹਿਬ, ਸਾਰੀ ਸੰਗਤ ਹੈਰਾਨ ਹੋ ਗਈ। ਪਰ ਬਾਬਾ ਬੁੱਢਾ ਸਾਹਿਬ ਫੁੱਗੇ ਰੰਧਾਵੇ ਦੇ ਜੱਟ ਦੇ ਪੁੱਤਰ ਸਨ। ਉਹਨਾਂ ਨੇ ਕਿਹਾ, ਕੋਈ ਡਰ ਨਹੀਂ, ਅਸੀਂ ਸਕੀਮ ਇੱਥੇ ਕੋਈ ਲਾਉਂਦੇ ਹਾਂ। ਬਾਬਾ ਜੀ ਨੇ ਕਿਹਾ, ਕੋਈ ਕੰਧਾਲੀ ਲਿਆਓ, ਕੋਈ ਲਿਆਓ, ਆਪਾਂ ਸੰਨ ਲਾ ਦਿੰਦੇ ਹਾਂ। ਬਾਬਾ ਜੀ ਨੇ ਪਿੱਛੋਂ ਦੀ ਸੰਨ ਲਾ ਦਿੱਤੀ ਤੇ ਗੁਰੂ ਅਮਰਦਾਸ ਸਾਹਿਬ ਜੀ ਨੂੰ ਜਦੋਂ ਦਰਸ਼ਨ ਕੀਤੇ, ਉਹਨਾਂ ਕਿਹਾ, ਬਾਬਾ ਜੀ, ਤੁਹਾਂ ਪੜ੍ਹਿਆ ਨਹੀਂ ਲਿਖਿਆ? ਉਹਨਾਂ ਕਿਹਾ, ਪੜ੍ਹਿਆ ਜੀ, ਆਪਦੇ ਹੁਕਮ ਅਦੂਲੀ ਨਹੀਂ ਅਸੀਂ ਕੀਤੀ ਤੇ ਫੇਰ ਅਸੀਂ ਪਿੱਛੋਂ ਦੀ ਸੰਨ ਲਾ ਕੇ ਆ ਗਏ ਹਾਂ। ਤੇ ਗੁਰੂ ਅਮਰਦਾਸ ਸਾਹਿਬ ਜੀ ਨੇ ਇੱਕ ਵਰ ਦਿੱਤਾ ਬੜਾ ਵੱਡਾ, ਬਾਬਾ ਜੀ, ਸੰਨ ਵਿੱਚ ਨਰ ਜੋ ਲੱਖ ਜਾਵੇ, ਸੋ ਨਰ ਜੰਮ ਕੇ ਪੰਥ ਨਾ ਪਾਵੇ। ਜਿਹੜਾ ਇਹ ਸੰਨ ਥੋੜੀ ਲੰਘ ਜਾਇਆ ਕਰੂਗਾ, ਉਹਦੀ ਚੁਰਾਸੀ ਕੱਟਿਆ ਜਾਇਆ ਕਰੂਗੀ। ਜਿਸ ਤਰ੍ਹਾਂ ਬਾਉਲੀ ਸਾਹਿਬ ਚੁਰਾਸੀ ਪੌੜੀਆਂ, ਚੁਰਾਸੀ ਜਪਜੀ ਸਾਹਿਬ ਦੇ ਪਾਠ ਕਰਕੇ ਉੱਥੇ ਚੁਰਾਸੀ ਕੱਟੀ ਦੀ ਹੈ, ਮੁਕਤੀ ਹੁੰਦੀ ਹੈ। ਇਸ ਤਰ੍ਹਾਂ ਗੁਰੂ ਅਮ- ਬਾਬੇ ਬੁੱਢੇ ਸਾਹਿਬ ਨੇ ਵਰ ਦੇ ਦਿੱਤਾ। ਸੋ ਇਹ ਚੁਰਾਸੀ ਕੱਟ ਮੇਲਾ ਸਾਲਾਨਾ ਮਨਾਇਆ ਜਾ ਰਿਹਾ ਹੈ। ਇਹ ਸਾਹਮਣੇ ਗੁਰਦੁਆਰਾ ਸੰਨ ਸਾਹਿਬ ਹੈ। ਸੋ ਇਹ ਚੁਰਾਸੀ ਕੱਟ ਮੇਲੇ ਦੀਆਂ ਦਾਸ ਪ੍ਰੋਫੈਸਰ ਬਾਬਾ ਨਿਰਮਲ ਸਿੰਘ ਰੰਧਾਵਾ, ਸੁਪੁੱਤਰ ਸੰਤ ਅਮਰੀਕ ਸਿੰਘ ਰੰਧਾਵਾ, ਮੁਖੀ ਸੰਪਰਦਾ ਬਾਬਾ ਬੁੱਢਾ ਵੰਸ਼, ਗੁਰੂ ਘਾਲੀ ਰੰਧਾਵਾ, ਗੁਰੂ ਕੀ ਵਡਾਲੀ ਛਾੜਾ ਸਾਹਿਬ ਨੂੰ ਲੱਖ ਲੱਖ ਵਧਾਈਆਂ, ਲੱਖ ਲੱਖ ਵਧਾਈਆਂ, ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।